ਤਾਂ ਫਾਲਤੂ ਆਪਣੇ ਕੋਲ।
ਹੈਲੋ, ਕਿੱਦਾਂ ਹਾਲ ਚਾਲ?
ਮੈਂ ਦੇਖਿਆ, ਮੈਂ ਕਿਹਾ ਵੀ
ਆ ਜਾਓ।
ਸੁਣਾਓ ਕਿੱਦਾਂ?
ਇੱਕ ਖੱਡਾ ਹੋਰ ਮਾਰ ਲੈਨੇ, ਨਵਾਂ ਲਵਾਨੇ ਤੁਹਾਡੇ ਕੋਲੋਂ। ਸਭ ਤੋਂ ਪਹਿਲਾਂ ਮੈਂ welcome ਕਰਦਾ ਸਾਡੇ ਸੀਨੀਅਰ ਨੈਸ਼ਨਲ ਇੰਟਰਨੈਸ਼ਨਲ ਪੱਤਰਕਾਰ ਸ਼ਿਵ ਕੌੜਾ ਜੀ ਸਾਡੇ ਕੋਲ ਆਏ। ਇਹਨਾਂ ਦਾ ਅਸੀਂ ਆਉਣ ਤੇ ਇੱਥੇ ਬਹੁਤ ਧੰਨਵਾਦ ਕਰਦੇ ਹਾਂ। ਤੇ ਇਹਨਾਂ ਨੇ ਆਪਣੇ ਬਿਜ਼ਨਸ ਦੇ ਨਾਲ ਨਾਲ ਪੰਜਾਬ ਕੇਸਰੀ ਅਖਬਾਰ ਦੀ ਸਟਾਰਟਿੰਗ ਪੱਤਰਕਾਰ ਜਿਹੜੇ ਸੀਗੇ, ਉਹ ਇਹਨਾਂ ਨੇ ਬਹੁਤ ਹੀ ਵਧੀਆ ਭੂਮਿਕਾ ਉਸ- ਉਸ ਦੌਰ ਦੇ ਵਿੱਚ ਨਿਭਾਈ। ਉਸ ਦੇ ਨਾਲ ਇਹਨਾਂ ਦੀਆਂ ਬਹੁਤ ਸਾਰੀਆਂ ਅਖਬਾਰਾਂ ਜਿਵੇਂ ਜਗਬਾਣੀ, ਜਗ ਅ, ਜਾਗਰਤੀ ਲਹਿਰ, ਸੱਚ ਟਾਈਮਜ਼, ਹਿੰਦੂ ਹਿੰਦੁਸਤਾਨ ਸਮਾਚਾਰ, ਅਕਾਲੀ ਪੱਤਰਿਕਾ, ਹਿੰਦੀ ਮਿਲਾਪ, Ekta Lehar, ਰੋਜ਼ਾਨਾ ਅ, ਸੱਚ ਟਾਈਮਜ਼ ਔਰ India post news, Galaxy news, ਦੇਸ਼ ਵਿਦੇਸ਼ ਅਖਬਾਰਾਂ ਵਿੱਚ ਮਹੱਤਵਪੂਰਨ ਭੂਮਿਕਾ ਨਿਭਾ ਰਹੇ ਹਨ। ਅਸੀਂ ਇਹਨਾਂ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦੇ ਹਾਂ। ਗਰੋ ਗ੍ਰੀਨ ਦਾ ਜਿਹੜਾ ਜੀ ਉਪਰਾਲਾ ਆ ਸ਼ਹਿਰ ਨੂੰ ਹਰਾ ਭਰਾ ਬਣਾਉਣ ਦਾ ਔਰ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਇੱਕ ਸਾਫ਼ ਵਾਤਾਵਰਣ ਤੇ ਸਾਫ਼ ਮਾਹੌਲ ਤੇ ਫਗਵਾੜਾ, ਸੁੰਦਰ ਫਗਵਾੜਾ ਮਿਲ ਸਕੇ, ਇਹ ਇੱਕ ਅਸੀਂ ਪ੍ਰਯਤਨ ਕਰ ਰਹੇ ਹਾਂ। ਤੁਸੀਂ ਸਾਡੇ ਵਿਚਕਾਰ ਆਏ, ਅਸੀਂ ਤੁਹਾਡਾ ਆਉਣ ਤੇ ਬਹੁਤ ਬਹੁਤ ਹਾਰਦਿਕ ਸਵਾਗਤ ਕਰਦੇ ਹਾਂ ਜੀ ਤੇ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੇ ਅੱਛੇ ਅਨੁਭਵ ਸਾਡੇ ਨਾਲ ਸਾਂਝੇ ਕਰੋ।
ਬਹੁਤ ਵਧੀਆ ਜੀ, ਅੱਜ ਸਾਨੂੰ ਇਹ ਮੌਕਾ ਮਿਲਿਆ ਗਰੋ ਗ੍ਰੀਨ ਦੇ ਵਿੱਚ ਆਉਣ ਦਾ ਔਰ ਬੜੀ ਦੇਰ ਤੋਂ ਦੇਖਦਾ ਰਹਿੰਦਾ ਆ, ਸੁਣਦਾ ਰਹਿੰਦਾ ਔਰ ਤੁਹਾਡੇ ਨਾਲ ਜਸਵਿੰਦਰ ਜੀ ਬਹੁਤ ਦੇਰ ਤੋਂ ਜੁੜੇ ਹੋਏ ਆ ਔਰ ਬਹੁਤ ਅੱਛਾ ਲੱਗਦਾ ਆ ਕਿ ਜਿਹੜਾ ਤੁਸੀਂ ਉਪਰਾਲਾ ਕੀਤਾ ਆ। ਲੋਕੀ ਦਰਖਤ ਵੱਢਦੇ ਤਾਂ ਬਹੁਤ ਦੇਖੇ ਆ, ਲਾਉਣ ਵਾਲੇ ਬਹੁਤ ਘੱਟ ਹੁੰਦੇ ਆ। ਹੁਣ ਲੋਕਾਂ 'ਚ ਬਹੁਤ ਅਵੇਅਰਨੈਸ ਆ ਗਈ ਆ। ਹੁਣ ਆਪਾਂ ਨੂੰ ਜਿੱਦਾਂ ਕੋਈ ਬਰਥਡੇ ਆ, ਐਨੀਵਰਸਰੀ ਹੈ, ਕੋਈ ਦਿਨ ਵਾਰ ਆ, ਉਸ ਦਿਨ ਦਰਖਤ ਲਗਾਓ, ਵ੍ਰਿਕਸ਼ ਲਗਾਉਣਾ ਬਹੁਤ ਹੀ ਵੱਡੀ ਗੱਲ ਆ। ਔਰ ਅੱਜ ਤੁਸੀਂ ਪਿੱਛੇ ਦੱਸਿਆ ਸੀ ਕਿ ਅਸੀਂ ਸੰਤ ਸੀਚੇਵਾਲ ਜੀ ਨੂੰ ਵੀ ਮਿਲ ਕੇ ਆਏ ਸੀਗੇ। ਉਹ ਬੜੀਆਂ ਅੱਛੀਆਂ ਚੀਜ਼ਾਂ, ਵਾਤਾਵਰਨ ਪ੍ਰੇਮੀਆਂ ਨਾਲ ਤੁਸੀਂ ਜੁੜ ਰਹੇ ਆ, ਇਹ ਬਹੁਤ ਵਧੀਆ ਚੀਜ਼ ਆ ਜੀ। ਇਹਦੇ ਨਾਲ ਹੀ ਇਹੀ ਸਾਰਾ ਕੁਝ ਸਾਨੂੰ ਹੈਗਾ ਆ। ਜਿੰਨਾ ਹੁਣ ਦੇਖਿਆ ਤੁਹਾਡੀ ਸਾਈਕਲਿੰਗ ਟੀਮ ਵੀ ਨਾਲ ਆ, ਉਹ ਕਿੰਨੀ ਮੋਟੀਵੇਸ਼ਨ ਕਰਦੇ ਆ। ਹਰ ਬੰਦਾ ਸਵੇਰ ਤੋਂ ਹੀ ਬੈਠਾ ਆ, ਇਹ ਕੰਮ ਕਰ ਰਿਹਾ ਆ। ਬੰਦਾ ਜ਼ਿੰਦਗੀ ਦੇ ਵਿੱਚ ਆਪਣੇ ਲਈ ਜਿਹੜਾ ਟਾਈਮ ਕੱਢਣਾ, ਫਿਰ ਸਮਾਜ ਲਈ ਟਾਈਮ ਕੱਢਣਾ, ਇਹ ਤਾਂ ਬਹੁਤ ਹੀ ਵੱਡੀ ਗੱਲ ਆ। ਇਹ ਤੋਂ ਲੋਕਾਂ ਨੂੰ ਸੇਧ ਲੈਣੀ ਚਾਹੀਦੀ ਆ। ਇਹ ਚੀਜ਼ਾਂ ਅਸੀਂ ਗਾਹੇ ਬਗਾਹੇ ਅ, ਅਖਬਾਰਾਂ ਰਾਹੀਂ ਵੀ ਲੋਕਾਂ ਨੂੰ ਜਾਗਰੂਕ ਕਰਦੇ ਆ। ਤੁਹਾਡੇ ਬੈਨਰ ਥੱਲੇ ਜੋ ਕੰਮ ਹੁੰਦੇ ਆ, ਅਸੀਂ ਗਾਹੇ ਬਗਾਹੇ ਲਾਉਂਦੇ ਰਹਿੰਦੇ ਆ। ਇਹ ਬਹੁਤ ਹੀ ਵਧੀਆ ਉਪਰਾਲਾ ਔਰ ਸ਼ਲਾਘਾਯੋਗ ਆ। ਅਸੀਂ ਹਰ ਵੇਲੇ ਗਰੋ ਗ੍ਰੀਨ ਦੇ ਨਾਲ ਤਨ ਮਨ ਧਨ ਤੋਂ ਆ। ਬਹੁਤ ਬਹੁਤ ਵਧਾਈਆਂ ਜੀ, ਬਹੁਤ ਬਹੁਤ।
Thank you.